Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਇੱਧਰ ਆਇਓ ਜੀ ਅੱਗੇ। ਹਾਰ ਫੜਾਇਓ ਇੱਕ।
ਹੈਗੀ ਆ ਹਾਰ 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 ਆ ਟੱਕੇ ਲੈ ਕਿਹੜੀ ਯਾਰ ਤਾਂ।
ਦੇਖ। ਪਾਂਡੀ, ਇੱਧਰ ਚੱਕਿਓ।
ਅੱਜ ਭਗਤਾ ਭਾਈ ਦੀ ਅਨਾਜ ਮੰਡੀ 'ਚ ਬੋਲੀ ਲਾਉਣ ਵਾਸਤੇ ਆਏ ਹਾਂ, ਸ਼ੁਰੂਆਤ ਕਰਾਉਣ ਵਾਸਤੇ, ਤੇ ਕਿਵੇਂ ਦੇਖਦੇ ਹੋ, ਕਿੰਨਾ ਕੁ ਇੱਥੇ ਅ, ਜਿਹੜੀ ਬੋਲੀ ਅੱਜ ਕਿੰਨੇ ਗੱਟਿਆਂ ਦੀ ਲਾਈ ਹੈ ਤੁਸੀਂ?
ਅ ਅੱਜ ਅਸੀਂ ਇੱਥੇ ਭਗਤਾ ਭਾਈ ਕਾ ਆਏ ਹਾਂ ਮੰਡੀ ਦੇ ਵਿੱਚ। ਅ, ਪਹਿਲੀ ਬੋਲੀ ਲਾ ਕੇ ਗਿਆ ਝੋਨੇ ਦੀ। ਬਹੁਤ ਵਧੀਆ ਜਿਹੜਾ ਹੈਗਾ ਗਾ, ਜ਼ਿਮੀਂਦਾਰ ਵੀ ਬਹੁਤ ਅੱਜ ਕੱਲ੍ਹ ਸਿਆਣੇ ਹੋ ਗਏ ਆ, ਪੂਰਾ ਸੁੱਕਾ ਝੋਨਾ ਲੈ ਕੇ ਆਏ ਆ। ਇਹ ਨਵੀਂ ਫਸਲ ਦੀ ਹੈ, ਝੋਨੇ ਦੀ ਫਸਲ ਦੀ ਹੈ। ਮੈਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਕਿਸਾਨ ਨੂੰ, ਅੰਨਦਾਤਾ, ਦੁਨੀਆ ਦਾ ਢਿੱਡ ਭਰਨ ਵਾਲਾ, ਸਾਡੇ ਕਿਰਤੀਆਂ ਨੂੰ ਚੜ੍ਹਦੀ ਕਲਾ ਬਖਸ਼ੇ ਦਿਨ ਰਾਤ।
ਦਿਨ ਚੌਗਣੀ ਦਿਨ ਰਾਤ ਰਾਤ ਚੌਗਣੀ ਤਰੱਕੀ ਬਖਸ਼ੇ, ਜਿਹੜੇ ਜਿਹੜੇ ਖੇਤ ਹਰੇ ਭਰੇ ਰਹਿਣ, ਪਰਮਾਤਮਾ ਮਿਹਰ ਭਰੇ ਹੱਥ ਰੱਖੇ, ਰੰਗਲਾ ਪੰਜਾਬ ਵਸਦਾ ਰਹੇ। ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਹੈ, ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਵਿੱਚ ਇਹੀ ਅਰਦਾਸ ਬੇਨਤੀ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਪੰਜਾਬ ਨੂੰ ਤੱਤੀ ਵਾ ਨਾ ਲੱਗੇ, ਹਰ ਵਿਹੜਾ ਹਰ ਖੇੜਾ ਸੁਖੀ ਵਸਦਾ ਰਹੇ।
ਇੱਕ ਕਿਸਾਨਾਂ ਦੀ ਮੰਗ ਹੈ ਜੀ, ਕਹਿੰਦੇ ਵੀ ਐਤਕੀ ਮੀਂਹ ਮੂੰਹ ਜ਼ਿਆਦਾ ਪੈਂਦੇ ਰਹਿੰਦੇ ਆ ਤੇ ਸੈੱਲ ਹੈ ਥੋੜ੍ਹੀ ਜਿਹੀ ਜ਼ਿਆਦਾ ਹੋਈ ਹੈ, ਵੀ ਮੁਕਤਸਰ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਛੋਟ ਦਿੱਤੀ ਜਾਵੇ, ਉਹਦੇ ਬਾਰੇ ਕੀ ਕੁਝ ਸਰਕਾਰ ਕਰ ਸਕਦੀ?
ਨਹੀਂ ਹੋ ਰਿਹਾ ਜੀ, ਵਿੱਚ ਠੀਕ ਆ ਰਿਹਾ ਇਸ ਟਾਈਮ ਤਾਂ ਜਮਾਂ ਬਰਾਬਰੀ ਵੀ ਲਾਈ ਹੈ ਬੋਲੀ ਤੇ ਕੋਈ ਜ਼ਿਆਦਾ ਨਮੀ ਹੈ ਨਹੀਂ ਗੀ। ਹਾਂਜੀ,
ਤੇ ਇੱਕ ਪਰਾਲੀ ਨੂੰ ਅੱਗ ਲਾਉਣ ਦੇ ਮੁੱਦੇ ਤੇ ਕਿਸਾਨਾਂ ਦੀ ਕਾਫੀ ਵੱਡੀ ਸਮੱਸਿਆ ਜੀ। ਉਹ ਕਹਿੰਦੇ ਵੀ ਸਾਨੂੰ ਕੱਲੀਆਂ ਲਾਈਨਾਂ ਹੀ ਸਾੜਨ ਦੀ ਇਜਾਜ਼ਤ ਦਿੱਤੀ ਜਾਵੇ ਤੇ ਕਿਸਾਨ ਆਪਦੀਆਂ ਮੀਟਿੰਗਾਂ ਵੀ ਕਰਦੇ ਆ ਵੀ ਸਾਨੂੰ ਕੋਈ ਨਾ ਕੋਈ ਹੱਲ ਹੋ ਜਾਏ, ਉਹਦੇ ਬਾਰੇ ਕਿਉਂ?
ਨਹੀਂ ਉਹ ਚੱਲ ਰਿਹਾ ਜੀ, ਡੀ ਸੀ ਸਾਹਿਬ ਨਾਲ ਮੀਟਿੰਗ ਹੋ ਰਹੀ ਹੈ, ਕੱਲ੍ਹ ਨੂੰ ਸੀ ਐਮ ਸਾਹਿਬ ਆ ਰਹੇ ਆ, ਉਹਨਾਂ ਧਿਆਨ ਚ ਲਿਆਵਾਂਗੇ ਗੱਲ। ਬਾਕੀ ਕੋਈ ਨਹੀਂ, ਜਿਵੇਂ ਜ਼ਿਮੀਂਦਾਰ ਸਾਡੇ ਕਿਸਾਨ ਭਰਾ ਨੇ ਤੇ ਆਪਦਾ ਬਚਾਅ ਕਰਨਾ, ਆਪਾਂ ਸਿਹਤ ਦਾ ਵੀ ਖਿਆਲ ਰੱਖਣਾ, ਠੀਕ ਹੈ, ਤੇ ਆਪਣਾ ਦਰੱਖਤਾਂ ਦਾ ਵੀ ਖਿਆਲ ਰੱਖਣਾ, ਪੰਛੀਆਂ ਦਾ ਵੀ ਖਿਆਲ ਰੱਖਣਾ। ਇਹ ਖਿਆਲ ਰੱਖਦੇ ਹੋਏ ਮਨੁੱਖ ਆ ਜਿਹੜਾ ਇਨਸਾਨ ਆ, ਉਹ ਇਕੱਲਾ ਇਨਸਾਨ ਹੀ ਹੈ ਜਿਹੜਾ ਸਾਰਿਆਂ ਨੂੰ ਢਿੱਡ ਭਰਦਾ, ਪੰਛੀਆਂ ਜਾਨਵਰਾਂ ਦਾ, ਕਿਸਾਨ ਦੁਨੀਆ ਦਾ ਅੰਨਦਾਤਾ, ਇਸੇ ਕਰਕੇ ਖਿਆਲ ਰੱਖਣਾ ਚਾਹੀਦਾ। ਕੋਈ ਨਹੀਂ, ਬਾਕੀ ਕਿਸਾਨ ਭਰਾ ਸਾਡੇ ਆ। ਹਾਂਜੀ,
ਬਾਕੀ ਸਭ ਤੋਂ ਜ਼ਿਆਦਾ ਜਿਹੜੇ ਝੋਨੇ ਦੀ ਫਸਲ ਹੈ ਸਭ ਤੋਂ ਪਹਿਲਾਂ ਯੂਪੀ 'ਚੋਂ ਸ਼ੁਰੂ ਹੋ ਜਾਂਦੀ ਹੈ ਤੇ ਆਪਣੇ ਅੱਗ ਲਾਉਣ 'ਤੇ ਪਾਬੰਦੀ ਹੈ ਜਿਹੜੀ ਇਕੱਲੇ ਪੰਜਾਬ 'ਚ ਹੀ ਜ਼ਿਆਦਾ ਜੀ, ਬਾਕੀ ਥਾਵਾਂ 'ਤੇ।
ਨਹੀਂ ਪਤਾ ਕੀ ਹੈ ਜੀ, ਅੱਗ ਲਾਉਣ ਤੇ ਪਾਬੰਦੀ ਨਹੀਂ, ਮੈਂ ਪਾਬੰਦੀ ਨਹੀਂ ਕਹਿੰਦਾ। ਵੈਸੇ ਇਹਦੇ ਵਿੱਚ ਆਪਾਂ ਨਾ ਨੁਕਸਾਨ ਵੀ ਇਹ ਹੁੰਦਾ, ਤੁਸੀਂ ਦੇਖੋ ਆਪਣੇ ਮਿੱਤਰ ਕੀੜੇ ਮਰ ਗਏ ਆ, ਟਟੀਰੀਆਂ ਕਿੱਧਰ ਗਈਆਂ, ਚੱਕੀ ਰਾਹੇ ਕਿੱਧਰ ਗਏ ਆ, ਹਨਾ। ਤੇ ਬਾਕੀ ਜੇ ਮਜਬੂਰੀ ਆ, ਆਪਾਂ ਹੱਲ ਲੱਭ ਲਿਆ, ਮਸ਼ੀਨਾਂ ਦੇਤੀਆਂ, ਕਿੰਨਾ ਕੁਛ ਕਿਸਾਨ ਸਬਸਿਡੀਆਂ ਦੇ ਰਹੀ ਆ, ਸਰਕਾਰ ਬਹੁਤ ਕੁਛ ਕਰ ਰਹੀ ਕਿਸਾਨ
ਕਿਸਾਨਾਂ ਦੇ ਕਹਿਣ ਮੁਤਾਬਕ ਮਸ਼ੀਨਰੀ ਉਹ ਕਹਿੰਦੇ ਵੀ ਬਹੁਤ ਥੋੜ੍ਹੀ ਹੈ, ਵੀ ਲਗਭਗ ਚਾਰ ਕੁ ਹਜ਼ਾਰ ਆਪਣੇ ਬੇਲਰ ਹੈਗਾ ਤੇ ਪਿੰਡ ਆਪਣੇ ਹੈਗਾ ਬਾਰਾਂ ਸਾਢੇ ਬਾਰਾਂ ਹਜ਼ਾਰ ਪੰਜਾਬ ਦਾ, ਤੇ ਇਸ ਹਿਸਾਬ ਨਾਲ।
ਜੀ ਕਰ ਰਹੇ ਜੀ। ਪਿਛਲੇ ਸਾਲ ਨੂੰ ਐਤਕੀ ਜ਼ਿਆਦਾ ਕਰੀ ਜਾਂਦੇ, ਕਿਸਾਨ ਵੀ ਸਾਨੂੰ ਸਾਥ ਦੇ ਰਹੇ, ਖੁਸ਼ੀ ਆ ਬਹੁਤ ਬਹੁਤ ਜ਼ਿਆਦਾ।
ਹਾਂਜੀ,
ਕਿਸਾਨ ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ।
ਠੀਕ ਹੈ, thank you, ਮਿਹਰਬਾਨੀ।